ਅੱਜ ਇੱਕ ਬਾਪੂ, ਇੱਕ ਬਜ਼ੁਰਗ ਸੁਪਨਿਆਂ ਦੇ ਘਰ ਦਾ ਹੋਰ ਇਸ ਦੁਨੀਆ ਤੋਂ ਤੁਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਾਪੂ, ਇੱਕ ਬਜ਼ੁਰਗ ਸੁਪਨਿਆਂ ਦੇ ਘਰ ਦਾ ਹੋਰ ਇਸ ਦੁਨੀਆ ਤੋਂ ਤੁਰ ਗਿਆ, ਜਿਹਦਾ ਨਾਮ ਅਨਨੋਨ ਬਾਬਾ, ਬੇਨਾਮ ਬਾਬਾ ਸੀ, ਕਿਉਂਕਿ ਦੋਰਾਹੇ ਸ਼ਹਿਰ ਤੋਂ ਬਾਪੂ ਮਿਲਿਆ ਸੀ। ਨਿੰਮ ਵਾਲੇ ਢਾਬੇ ਦੇ ਕੋਲੇ ਪੁਲ ਦੇ ਥੱਲੇ ਪਿਆ ਸੀ। ਤੇ ਬਾਪੂ ਜੀ ਨੂੰ ਸਾਡੇ ਕੋਲੇ ਸਾਡੀ ਟੀਮ ਦੇ ਮੈਂਬਰ ਇਸ਼ਪ੍ਰੀਤ ਹੁਣੀ, ਗਿੰਨੀ ਵੀਰ ਹੁਣੀ ਲੈ ਕੇ ਆਏ ਸੀ। 19/7/2025 ਨੂੰ ਬਾਪੂ ਜੀ ਸਾਡੇ ਸੁਪਨਿਆਂ ਦੇ ਘਰ ਪਹੁੰਚੇ। ਉਹਨਾਂ ਦੀਆਂ ਤਸਵੀਰਾਂ ਦੇਖੋ, ਕਿਹੜੇ ਹਾਲਾਤ ਸੀ।
ए बाबा, नाम क्या है आपका? नाम बताइए, नाम बताइए, क्या नाम है आपका? हैं ਬਾਬਾ? ਨਾਮ ਵੀ ਦੱਸਣ ਦੇ ਕਾਬਿਲ ਨਹੀਂ ਹੈਗਾ, ਕਿਉਂਕਿ ਉਹਨੂੰ ਸੋਝੀ ਹੀ ਨਹੀਂ ਹੈਗੀ ਆਪਦੇ ਆਪ ਦੀ ਵਿਚਾਰੇ ਨੂੰ।
ਬੁਖਾਰ ਚੜਿਆ ਹੈ ਜੀ।
ਔਰ ਸਰੀਰ ਦੇ ਉੱਤੇ ਕਿੰਨੀਆਂ ਸੱਟਾਂ ਲੱਗੀਆਂ ਹੋਈਆਂ, ਕਿਵੇਂ ਮੈਲ ਨਾਲ ਲਿਬੜਿਆ ਪਿਆ, ਨਹਾਤੇ ਧੋਤੇ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਮੂੰਹ ਤੇ ਵੀ ਕਿੰਨੀਆਂ ਸੱਟਾਂ ਦੇ ਨਿਸ਼ਾਨ ਆ। ਪਤਾ ਨਹੀਂ ਕਿੱਧਰੋਂ ਕਿਵੇਂ ਆਪਣਿਆਂ ਤੋਂ ਵਿਛੜਿਆ ਹੋਇਆ ਇੱਥੇ ਪਹੁੰਚਿਆ ਵਿਚਾਰਾ, ਕਿਵੇਂ ਕਿਹੜੀਆਂ ਦੁੱਖ ਤਕਲੀਫਾਂ ਦੇ ਵਿੱਚੋਂ ਨਿਕਲ ਕੇ ਇੱਥੇ ਤੱਕ ਪਹੁੰਚਿਆ ਇਹ।
ਉਸ ਟਾਈਮ ਬਾਪੂ ਜੀ ਦੇ ਸਰੀਰ ਦੇ ਵਿੱਚ ਇਨਫੈਕਸ਼ਨ ਬਹੁਤ ਸੀ, ਟੀਬੀ ਦੀ ਬਿਮਾਰੀ ਸੀ। ਬਾਪੂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਸੜਕ ਤੇ ਪਿਆ। ਸਰੀਰ ਦੇ ਉੱਤੇ ਬਹੁਤ ਸਾਰੀਆਂ ਸੱਟਾਂ ਦੇ ਨਿਸ਼ਾਨ ਸੀ, ਪਰ ਉਹਨਾਂ ਸਾਰੀਆਂ ਸੱਟਾਂ ਤੇ ਸਰੀਰਕ ਸਮੱਸਿਆਵਾਂ ਦੇ ਤਾਪ ਨਾ ਝੱਲਦਾ ਹੋਇਆ ਇਹ ਬਜ਼ੁਰਗ, ਇਹ ਬੇਨਾਮ ਬਾਪੂ ਇਸ ਦੁਨੀਆ ਤੋਂ ਤੁਰ ਗਿਆ। ਵੀਡੀਓ ਸ਼ੇਅਰ ਕਰਕੇ ਸੰਗਤ ਨੂੰ ਬੇਨਤੀ ਵੀ ਕੀਤੀ, ਬਹੁਤ ਸਾਰੇ ਭੈਣਾਂ ਭਰਾਵਾਂ ਨੇ ਵੀਡੀਓ ਸਾਂਝੀ ਵੀ ਕੀਤੀ, ਪਰ ਬਾਪੂ ਦੇ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ ਲੱਗ ਸਕਿਆ। ਅੱਜ ਬਾਪੂ ਜੀ ਦੀ ਇਹ ਪਾਰਥਿਕ ਦੇਹ ਆਪਣਿਆਂ ਦਾ ਇੰਤਜ਼ਾਰ ਕਰ ਰਹੀ ਮੋਰਚਰੀ ਦੇ ਵਿੱਚ। ਤੁਸੀਂ ਸਾਰੇ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ, ਸ਼ਾਇਦ ਕੋਈ ਆਪਣੇ ਬਜ਼ੁਰਗ ਦਾ ਆਖਰੀ ਦਰਸ਼ਨ ਕਰ ਸਕੇ। ਤੇ ਨਹੀਂ ਤਾਂ ਜਿਹੜੀ ਸੇਵਾ ਸਾਨੂੰ ਬਖਸ਼ੀ ਹੈ ਸੱਚੇ ਪਾਤਸ਼ਾਹ ਨੇ, ਸਾਡੀ ਟੀਮ ਨੂੰ, ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਬਾਪੂ ਜੀ ਦੀ ਸੇਵਾ, ਜਿਹੜਾ ਬਾਪੂ ਜੀ ਦਾ ਇਲਾਜ ਸੱਚੇ ਮਨ ਨਾਲ ਕਰਨ ਦੀ ਕੋਸ਼ਿਸ਼ ਕੀਤੀ ਆ, ਸੱਚੇ ਪਾਤਸ਼ਾਹ ਵਾਹਿਗੁਰੂ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੁਸੀਂ ਵੀ ਅਰਦਾਸ ਕਰਿਓ ਬਾਪੂ ਜੀ ਦੀ ਆਤਮਾ ਦੀ ਸ਼ਾਂਤੀ ਲਈ। ਤੇ ਐਸੀ ਬਾਪੂ ਜੀ ਦੀ ਜ਼ਿੰਦਗੀ ਜਿਹੜੀ ਅਖੀਰਲੇ ਸਮੇਂ 'ਚ ਬੇਨਾਮ ਮੌਤ, ਇਹ ਇਹਨਾਂ ਦੇ ਨਾਮ ਨਾਲ ਪੂਰੀ ਹੋਵੇ। ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਆਪਾਂ ਨੂੰ ਪਤਾ ਲੱਗ ਸਕੇ ਇਹ ਬਜ਼ੁਰਗ ਹੈ ਕੌਣ ਸੀ, ਕਿੱਥੋਂ ਸੀ ਤੇ ਕਿਵੇਂ ਇੱਥੇ ਪਹੁੰਚੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।